ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। Paris ਪੈਰਾ ਓਲੰਪਿਕ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਨੇ ਤਗਮੇ ਦੀ ਗਿਣਤੀ ਦੇ ਵਿੱਚ ਦੋਹਰੇ ਅੰਕੜੇ ਨੂੰ ਛੂਹ ਲਿਆ ਹੈ। ਦਸਵਾਂ ਤਗਮਾ ਪੈਰਾ Badminton ਦੇ ਵਿੱਚ ਆਇਆ ਹੈ। ਭਾਰਤੀ ਪੈਰਾ Badminton ਐਥਲੀਟ Thulasimathi Murugesan ਨੇ ਮਹਿਲਾ ਐਸ ਯੂ ਪੰਜ ਵਰਗ ਦੇ ਵਿੱਚ ਚਾਂਦੀ ਦਾ ਤਗਮਾ ਜਿੱਤਿਆ ਹੈ। ਪੈਰਾ ਓਲੰਪਿਕ 'ਚ ਇਹ ਉਸਦਾ ਪਹਿਲਾ ਤਗਮਾ ਹੈ। ਇਸ ਦੇ ਨਾਲ ਹੀ Thulasimathi Murugesan ਪੈਰਾ ਓਲੰਪਿਕ ਦੇ ਵਿੱਚ ਤਗਮਾ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ Badminton ਖਿਡਾਰਨ ਵੀ ਬਣ ਗਈ ਹੈ। ਹਾਲਾਂਕਿ ਫਾਈਨਲ ਮੈਚ ਦੇ ਵਿੱਚ ਚੀਨ ਦੀ ਯਾਂਗ ਕਿਊ ਜ਼ਿਆ ਤੋਂ ਹਾਰ ਜਾਣ ਕਾਰਨ ਉਹ ਸੋਨ ਤਗਮੇ ਤੋਂ ਖੁੰਝ ਗਈ ਹੈ, ਜੋ ਪਿਛਲੀ ਵਾਰ ਵੀ ਸੋਨ ਤਗਮਾ ਜਿੱਤਣ ਦੇ ਵਿੱਚ ਸਫਲ ਰਹੀ ਸੀ। ਭਾਵੇਂ ਕਿ ਤੁਲਸੀਮਤੀ ਨੂੰ ਫਾਈਨਲ ਮੈਚ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ, ਪਰ ਇਹ ਮੈਚ ਉਸ ਦੇ ਨਾਲ-ਨਾਲ ਪੂਰੇ ਦੇਸ਼ ਦੇ ਲਈ ਬਹੁਤ ਹੀ ਖਾਸ ਹੈ। ਇਸ ਤੋਂ ਪਹਿਲਾਂ ਭਾਰਤ ਦੀ ਕਿਸੇ ਵੀ ਮਹਿਲਾ ਖਿਡਾਰਨ ਨੇ ਪੈਰਾ ਓਲੰਪਿਕ ਦੇ ਵਿੱਚ ਤਗਮਾ ਨਹੀਂ ਜਿੱਤਿਆ ਸੀ। ਤੁਹਾਨੂੰ ਦੱਸ ਦਈਏ ਕਿ ਚੀਨ ਦੀ ਯਾਂਗ ਕਿਊ ਜ਼ਿਆ ਦੇ ਖਿਲਾਫ ਫਾਈਨਲ ਮੈਚ ਦੇ ਵਿੱਚ ਤੁਲਸੀਮਤੀ ਨੇ ਸ਼ਾਨਦਾਰ ਸ਼ੁਰੂਆਤ ਕੀਤੀ, ਪਰ ਉਹ ਆਪਣੀ ਲੈਅ ਬਰਕਰਾਰ ਨਹੀਂ ਰੱਖ ਸਕੀ। ਅਜਿਹੇ 'ਚ ਉਸਨੇ ਪਹਿਲਾ ਸੈੱਟ ਸਤਾਰਾਂ ਇੱਕੀ ਨਾਲ ਗਵਾ ਦਿੱਤਾ। ਇਸ ਦੇ ਨਾਲ ਹੀ ਉਹ ਦੂਜੀ ਦੌੜ 'ਚ ਦਸ ਇੱਕੀ ਨਾਲ ਹਾਰ ਗਈ, ਜਿਸ ਕਾਰਨ ਉਸਨੇ ਚਾਂਦੀ ਦਾ ਤਗਮਾ ਜਿੱਤਿਆ ਹੈ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਹੁਣ ਤੱਕ ਭਾਰਤ ਨੇ ਕਿੰਨੇ ਮੈਡਲ ਜਿੱਤੇ ਨੇ। Paris ਪੈਰਾ ਓਲੰਪਿਕ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਨੇ ਹੁਣ ਤੱਕ ਗਿਆਰਾਂ ਤਗਮੇ ਜਿੱਤੇ ਹਨ। ਭਾਰਤ ਨੇ ਦੋ ਸੋਨ, ਚਾਰ ਚਾਂਦੀ ਅਤੇ ਪੰਜ ਕਾਂਸ਼ੀ ਦੇ ਤਗਮੇ ਜਿੱਤੇ ਹਨ। ਭਾਰਤ ਲਈ ਪਹਿਲਾ ਸੋਨ ਤਗਮਾ ਨਿਸ਼ਾਨੇਬਾਜ਼ ਅਵਨੀ ਨੇ ਜਿੱਤਿਆ ਸੀ, ਜਿਸ ਨੇ ਦਸ metre air rifle S H ਇੱਕ ਦੇ ਵਿੱਚ ਸੋਨ ਤਗਮਾ ਜਿੱਤਿਆ ਔਰ ਇਸ ਦੇ ਨਾਲ ਹੀ ਪੁਰਸ਼ ਸਿੰਗਲ Badminton ਐਸ ਐਲ ਥ੍ਰੀ ਦੇ ਵਿੱਚ ਪੈਰਾ Badminton ਖਿਡਾਰੀ ਨਿਤਿਸ਼ ਕੁਮਾਰ ਨੇ ਦੂਜਾ ਸੋਨ ਤਗਮਾ ਜਿੱਤਿਆ ਸੀ। ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਭਾਰਤ ਦੀ ਝੋਲੀ ਇੱਕ ਹੋਰ ਤਗਮਾ ਪੈ ਗਿਆ ਹੈ। ਦੱਸ ਦਈਏ ਕਿ Paris ਪੈਰਾ ਓਲੰਪਿਕ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਨੇ ਤਗਮੇ ਦੀ ਗਿਣਤੀ ਦੇ ਵਿੱਚ ਦੋਹਰੇ ਅੰਕੜੇ ਨੂੰ ਛੂਹ ਲਿਆ ਹੈ। ਦਸਵਾਂ ਤਗਮਾ ਪੈਰਾ Badminton ਦੇ ਵਿੱਚ ਆਇਆ ਹੈ। ਭਾਰਤੀ ਪੈਰਾ Badminton ਐਥਲੀਟ ਤੁਲਸੀਮਤੀ ਨੇ ਮਹਿਲਾ ਐਸ ਯੂ ਪੰਜ ਵਰਗ ਦੇ ਵਿੱਚ ਚਾਂਦੀ ਦਾ ਤਗਮਾ ਜਿੱਤਿਆ ਹੈ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਦੂਜੇ ਪਾਸੇ Manisha Ramadass ਨੇ ਪੈਰਾ Badminton ਦੇ ਵਿੱਚ ਮਹਿਲਾ ਐਸ ਯੂ ਪੰਜ ਵਰਗ ਦੇ ਵਿੱਚ ਕਾਂਸ਼ੀ ਦਾ ਤਗਮਾ ਜਿੱਤਿਆ ਹੈ, ਪਰ ਸੈਮੀ ਫਾਈਨਲ ਮੈਚ ਦੇ ਵਿੱਚ Thulasimathi Murugesan ਤੋਂ ਹਾਰ ਗਈ ਹੈ। ਕਾਂਸ਼ੀ ਦੇ ਤਗਮੇ ਦੇ ਮੁਕਾਬਲੇ ਦੇ ਵਿੱਚ Manisha Ramadass ਨੇ ਡੈਨਮਾਰਕ ਦੀ ਕੈਥਰੀਨ ਨੂੰ ਹਰਾਇਆ ਸੀ। ਦੱਸ ਦਈਏ ਕਿ ਉਸਨੇ ਇਹ ਮੈਚ ਦੀ ਪਹਿਲੀ ਗੇਮ ਇੱਕੀ ਬਾਰਾਂ ਨਾਲ ਜਿੱਤੀ। ਇਸ ਦੇ ਨਾਲ ਹੀ ਉਹਨਾਂ ਨੇ ਦੂਸਰੀ ਗੇਮ ਗਿਆਰਾਂ ਅੱਠ ਨਾਲ ਜਿੱਤ ਕੇ ਕਾਂਸ਼ੀ ਦਾ ਤਗਮਾ ਜਿੱਤ ਕੇ ਕਬਜ਼ਾ ਕੀਤਾ ਹੈ। Bureau report, Ajit web T V.